ਦੋਸਤੋ, ਲੰਘੇ ਦਿਨੀ ਯੂਕੇ ਦੇ ਵਿੱਚ ਇੱਕ ਵੈਬ ਸੀਰੀਜ਼ ਬੜੀ ਪ੍ਰਚਲਿਤ ਹੋਈ, ਬੜੀ ਪਪੂਲਰ ਹੋਈ, ਨਾਈਟ ਸਲੀਪਰ। ਉਹਦੇ ਵਿੱਚ train ਨੂੰ hijack ਕਰਨ ਦੀ ਕਹਾਣੀ ਸੀਗੀ। ਫਿਰ ਅਸੀਂ ਅਕਸਰ ਹੀ ਪਲੇਨਾਂ ਨੂੰ, ਜਹਾਜ਼ਾਂ ਨੂੰ hijack ਕਰਨ ਦੀਆਂ ਕਹਾਣੀਆਂ ਟੀਵੀ ਦੇ ਉੱਤੇ ਵੇਖਦੇ ਹਾਂ, ਨਾਟਕਾਂ ਦੇ ਵਿੱਚ, ਸੀਰੀਜ਼ਾਂ ਦੇ ਵਿੱਚ ਵੇਖਦੇ ਹਾਂ। ਤੇ ਇਸੇ ਤਰੀਕੇ ਦੀ ਬਦਕਿਸਮਤੀ ਵਾਲੀ ਗੱਲ ਹੈ ਕਿ ਜੋ ਕੁਝ ਵੀ ਟੀਵੀ 'ਚ ਹੁੰਦਾ ਉਹ ਇੱਕ ਡਰਾਮਾ ਹੁੰਦਾ, ਪਰ ਜਦੋਂ ਰੀਅਲ ਲਾਈਫ ਦੇ ਵਿੱਚ ਹੁੰਦਾ ਤਾਂ ਬਹੁਤ ਸਾਰੀਆਂ ਰੀਅਲ ਜਾਨਾਂ ਵੀ ਜਾਂਦੀਆਂ। ਤੇ ਇਸੇ ਤਰੀਕੇ ਦੀ ਘਟਨਾ ਵਰਤ ਗਈ ਆ pakistan ਦੇ balochistan ਸੂਬੇ ਦੇ ਵਿੱਚ। ਉੱਥੇ ਇੱਕ train ਨੂੰ hijack ਕਰ ਲਿਆ ਗਿਆ b l a ਦੇ ਮੈਂਬਰਸ ਦੇ ਵੱਲੋਂ, balochistan libeartion army। ਇਹ ਜਿਹੜੀ b l a ਆ, balochistan libeartion army, ਇਹਨੂੰ ਯੂਕੇ, ਯੂ ਐਸ ਏ ਤੇ pakistan, ਇਹਨਾਂ ਤਿੰਨਾਂ ਜਗ੍ਹਾਵਾਂ ਨੇ ਇਹਨੂੰ ਦਹਿਸ਼ਤਗਰਦ ਜਥੇਬੰਦੀ ਐਲਾਨਿਆ ਹੋਇਆ। ਆਬਵੀਅਸਲੀ ਇੰਡੀਆ ਵਾਲਿਆਂ ਨੇ ਨਹੀਂ ਜਾਂ ਬਾਕੀ ਹੋਰ ਬਹੁਤ ਸਾਰੀਆਂ ਕੰਟਰੀਜ਼ ਨੇ ਨਹੀਂ। ਐਂਡ ਇਹ ਜਿਹੜੇ balochistan libeartion army ਦਾ ਇਤਿਹਾਸ ਕੀ ਆ ਤੇ ਸਾਰਾ ਜਿਹੜਾ balochistan ਤੇ pakistan ਦਾ ਇਹ ਜਿਹੜਾ ਕਨਫਲਿਕਟ ਆ, ਇਹਦੀ ਕੀ history ਆ, ਇੱਥੇ ਤੱਕ ਕਿੱਦਾਂ ਸਥਿਤੀਆਂ ਇਹ ਆਈਆਂ ਤੇ ਇਸ ਸਮੇਂ ਕੀ ਕਹਾਣੀ ਆ, ਇਹਦੀ ਸਾਰੀ ਆਪਾਂ ਗੱਲ ਕਰਨੀ ਆ। ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਲੇਟੈਸਟ ਜਿਹੜੀ ਇਨਫੋਰਮੇਸ਼ਨ ਆ ਉਹ ਸਾਂਝੀ ਕਰਦਾ। ਹਜੇ ਤੱਕ ਬਹੁਤ ਸਾਰੇ ਜਿਹੜੇ ਪੈਸੇਂਜਰਸ ਨੇ, ਯਾਤਰੀ ਨੇ, ਉਹ ਇਸ train ਦੇ ਵਿੱਚ ਫਸੇ ਹੋਏ ਨੇ। ਇਹਦੇ ਵਿੱਚ ਜ਼ਿਆਦਾਤਰ ਸਿਕਿਉਰਿਟੀ ਅਫੀਸ਼ੀਅਲਸ ਨੇ ਜਾਂ ਉਹਨਾਂ ਦੇ ਪਰਿਵਾਰ ਨੇ, ਮਤਲਬ ਕਿ ਜਿਹੜੇ pakistan ਦੀ ਸਰਕਾਰ ਦੇ ਨਾਲ ਸੰਬੰਧਿਤ ਸਿਕਿਉਰਿਟੀ ਵਾਲੇ ਲੋਕ ਨੇ ਜਾਂ ਸਰਕਾਰੀ ਲੋਕ ਨੇ। ਇਸ train ਦੇ ਵਿੱਚ ਬਹੁਤ ਸਾਰੇ ਉਹ ਲੋਕ ਸਫ਼ਰ ਕਰਦੇ ਨੇ ਤੇ ਉਹਨਾਂ ਦੇ ਪਰਿਵਾਰ ਵੀ ਸਫ਼ਰ ਕਰਦੇ ਨੇ। ਸੋ ਇਸ ਕਰਕੇ ਇਹਨੂੰ ਖੈਰ ਨਿਸ਼ਾਨਾ ਵੀ ਇਹਨੂੰ ਤਾਂ ਹੀ ਬਹੁਤ ਵਾਰ, ਇਹ ਪਹਿਲੀ ਵਾਰ ਨਹੀਂ ਹੋਇਆ ਕਿ b l a ਨੇ ਜਿਹੜਾ ਇਸ train ਨੂੰ, ਇਹ ਜਿਹਦਾ ਨਾਂ ਹੈਗਾ jafra express, ਵੀ ਇਹਨੂੰ ਨਿਸ਼ਾਨਾ ਬਣਾਇਆ ਹੋਵੇ। ਅੱਗੇ ਵੀ ਬਹੁਤ ਵਾਰ ਇਸ ਤਰੀਕੇ ਦੇ ਹਮਲੇ ਜਿਹੜੇ ਆ ਉਹ jafra express ਤੇ ਹੁੰਦੇ ਰਹੇ ਆ। ਨਵੰਬਰ ਦੇ ਵਿੱਚ ਵੀ, ਪਿਛਲੇ ਨਵੰਬਰ ਦੇ ਵਿੱਚ ਵੀ ਇਸੇ ਤਰੀਕੇ ਨਾਲ ਇੱਕ attack ਹੋਇਆ ਸੀਗਾ, ਜਦੋਂ ਕੋਇਟਾ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਸੁਸਾਈਡ ਬੰਬਰ ਨੇ ਆਪਣੇ ਆਪ ਨੂੰ ਜਿਹੜਾ ਉਡਾ ਲਿਆ ਸੀਗਾ। ਇਹਦੇ ਵਿੱਚ ਤੀਹ ਲੋਕ ਮਾਰੇ ਗਏ ਸੀਗੇ। ਉਹਦੀ ਰਿਸਪੌਂਸਿਬਿਲਟੀ ਵੀ B L A, Balochistan Liberation Army ਨੇ ਲਈ ਸੀ। ਸੋ ਜਿਹੜਾ ਇਸੇ ਤਰੀਕੇ ਨਾਲ ਅਗਸਤ ਵੀਹ ਸੌ ਚੌਵੀ ਦੇ ਦੌਰਾਨ ਇੱਕ ਹਮਲਾਵਰ ਦੇ ਵੱਲੋਂ ਟਰੈਕ ਦਾ ਇੱਕ ਹਿੱਸਾ ਜਿਹੜਾ balochistan ਦੇ ਅੰਦਰ ਉਹਨੂੰ ਉਡਾ ਦਿੱਤਾ ਗਿਆ ਸੀਗਾ। ਇਹਦੇ ਚੱਲਦਿਆਂ ਇਹ ਜਿਹੜੀ jafra express ਆ, ਦੋ ਮਹੀਨਿਆਂ ਦੇ ਲਈ ਇਹਦੀ ਸਰਵਿਸ ਜਿਹੜੀ ਆ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਤੇ ਪਿਛਲੇ ਸਾਲ ਜਨਵਰੀ ਦੇ ਵਿੱਚ ਵੀ ਜਿਹੜੇ ਇਹ ਸੈਪਰੇਟਿਸਟ ਨੇ, ਇਹਨਾਂ ਨੇ ਇੱਕ ਜਿਹੜਾ ਬੰਬ ਜਿਹੜਾ ਆ ਉਹ train ਦੇ ਰੂਟ ਦੇ ਬੋਲਨ ਏਰੀਆ ਦੇ ਨਜ਼ਦੀਕ ਰੱਖਿਆ ਸੀਗਾ। ਘੱਟੋ ਘੱਟ ਤੇਰਾਂ ਲੋਕ ਇਹਦੇ ਵਿੱਚ ਵੀ ਫੱਟੜ ਹੋਏ ਸੀਗੇ। ਸੋ ਇਹ ਪਹਿਲੀ ਵਾਰ ਨਹੀਂ ਹੈਗਾ ਜਦੋਂ jafra express ਨੂੰ b l a ਨੇ ਨਿਸ਼ਾਨਾ ਬਣਾਇਆ ਹੋਵੇ। ਇਹਨਾਂ ਨੇ ਹੁਣ ਡਿਮਾਂਡਸ ਕੀ ਕੀਤੀਆਂ ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਪਰ ਇਹ ਇਹਨਾਂ ਨੇ ਜਿਹੜਾ ਇਸ ਸਭ ਕਾਸੇ ਨੂੰ ਅੰਜਾਮ ਕਿਵੇਂ ਦਿੱਤਾ। ਹੁਣ ਜਿਹੜੀ jafra express ਆ ਇਹ ਕੋਇਟਾ ਤੋਂ ਚੱਲੀ ਆ ਤੇ ਇਹਨੇ ਪਹੁੰਚਣਾ ਆ ਪਿਸ਼ਾਵਰ ਕੇਪੀ ਦੇ ਵਿੱਚ। ਬਹੁਤ ਲੰਬਾ ਸਫ਼ਰ ਆ, ਤੀਹ ਘੰਟਿਆਂ ਦਾ ਸਫ਼ਰ ਆ ਤੇ ਇਹਦੇ ਵਿੱਚ ਅਬਾਊਟ ਤੀਹ ਹੀ ਸਟੇਸ਼ਨ ਆਉਂਦੇ ਆ ਤੇ ਸੋਲਾਂ ਸੌ ਕਿਲੋਮੀਟਰ ਲੰਬਾ ਇਹ ਰੂਟ ਆ ਕੋਇਟਾ ਤੋਂ ਲੈ ਕੇ ਪਿਸ਼ਾਵਰ ਤੱਕ ਦਾ, ਜਿੱਥੇ ਇਹ train ਜਿਹਦੇ ਤੇ ਚੱਲਣੀ ਆ। ਸੋ ਇਹ ਕੋਇਟਾ ਤੋਂ ਮੰਗਲਵਾਰ ਉੱਥੇ ਦੇ pakistan ਦੇ ਸਵੇਰੇ ਨੌਂ ਵਜੇ ਚੱਲਦੀ ਆ। ਸੋ ਰੇਲਵੇ ਅਫੀਸ਼ੀਅਲਸ ਦੇ ਦੱਸਣ ਦੇ ਮੁਤਾਬਕ ਜੀ ਇਹ ਜਿਹੜਾ ਹਮਲਾ ਆ ਇਹ ਮੰਗਲਵਾਰ ਨੂੰ ਦੁਪਹਿਰ ਨੂੰ ਇੱਕ ਵਜੇ ਦੇ ਜਿਹੜਾ ਸਾਹਮਣੇ ਪੇਸ਼ ਆਇਆ। ਆਬਵੀਅਸਲੀ ਜਿਵੇਂ ਮੈਂ ਦੱਸਿਆ ਕਿ ਜਿਹੜੀ train ਆ ਉਹ ਮੰਗਲਵਾਰ ਨੂੰ ਸਵੇਰੇ ਨੌਂ ਵਜੇ ਕੋਇਟਾ ਤੋਂ ਚੱਲੀ ਆ ਤੇ ਦੁਪਹਿਰ ਨੂੰ ਇੱਕ ਵਜੇ ਇਹਦੇ ਤੇ ਇਹ attack ਹੁੰਦਾ ਆ। Attack ਹੁੰਦਾ ਬੜਾ ਹੀ ਪਹਾੜੀ ਇਲਾਕਾ ਆ balochistan ਦਾ, ਬੋਲਨ ਪਾਸ, ਉਹਦੇ ਨਜ਼ਦੀਕ ਅੰਗਰੇਜ਼ਾਂ ਦੇ ਸਮੇਂ ਦੀਆਂ ਬਣੀਆਂ ਹੋਈਆਂ ਟਨਲਸ ਨੇ ਤੇ ਉੱਥੇ ਇਹ attack ਕੀਤਾ ਜਾਂਦਾ। ਸੋ b l a ਦੇ ਵੱਲੋਂ ਇਸ ਹਮਲਾ ਕਰਕੇ ਇਹਨੂੰ train ਨੂੰ ਰੋਕਿਆ ਜਾਂਦਾ। ਵੀਡੀਓ ਵੀ ਇੱਕ ਮੈਂ ਤੁਹਾਡੇ ਨਾਲ ਨਸ਼ਰ ਕਰ ਰਿਹਾ ਨਾਲ ਦੀ ਨਾਲ, ਇਹ ਵੀ ਇਹਨਾਂ ਨੇ b l a ਵਾਲਿਆਂ ਨੇ ਖੁਦ ਹੀ ਇਸ ਵੀਡੀਓ ਨੂੰ ਨਸ਼ਰ ਕੀਤਾ ਆ। ਭਾਰਤੀ media ਦੇ ਉੱਤੇ ਕਾਫੀ ਇਹ ਚੱਲ ਰਹੀ ਆ, pakistan ਦੇ media ਨੇ ਇਹਨੂੰ ਜ਼ਿਆਦਾ ਜਿਹੜਾ ਇਸ ਪੂਰੇ ਇਵੈਂਟ ਨੂੰ ਕਵਰ ਹੀ ਨਹੀਂ ਕੀਤਾ, ਉਹਦੇ ਤੇ ਵੀ ਆਪਾਂ ਆਉਂਦੇ ਆ। ਪਰ ਖੈਰ ਇਹ ਜਿਹੜਾ balochistan libeartion army ਨੇ ਇਸ attack ਨੂੰ ਅੰਜਾਮ ਦਿੱਤਾ ਮੰਗਲਵਾਰ ਦੁਪਹਿਰ ਨੂੰ ਇੱਕ ਵਜੇ ਹਮਲਾ ਕਰਕੇ ਇਹਨੂੰ ਰੋਕਿਆ, ਬਲਾਸਟ ਕਰਕੇ। ਉਸ ਤੋਂ ਬਾਅਦ ਜਿਹੜਾ ਇਹਦੇ ਜਿਹੜੇ ਯਾਤਰੀ ਸੀਗੇ ਉਹਨਾਂ ਨੂੰ ਬੰਧਕ ਬਣਾ ਲਿਆ। ਜਿਵੇਂ ਮੈਂ ਦੱਸਿਆ ਕਿ ਇਹਦੇ ਵਿੱਚ ਬਹੁਤ ਸਾਰੇ ਸਰਕਾਰੀ ਸਿਕਿਉਰਿਟੀ ਦੇ ਨਾਲ ਸੰਬੰਧਿਤ ਵਾਲੇ ਜਿਹੜੇ ਅਮਲਾ ਫੈਲਾਇਆ, ਇਸ ਕਰਕੇ ਬੜੀ ਅਹਿਮ ਆ ਸਰਕਾਰ ਦੇ ਲਈ ਵੀ ਕਿ ਕਿਹੜੇ-ਕਿਹੜੇ ਲੋਕ ਇਹਦੇ ਵਿੱਚ ਸਫ਼ਰ ਕਰਦੇ ਆ। ਹੁਣ ਅੱਛਾ, balochistan libeartion army ਨੇ ਇਹਨੂੰ ਰੋਕਿਆ ਤੇ ਇਹਨੂੰ ਰੋਕ ਕੇ ਜਿਹੜੇ ਪੈਸੇਂਜਰ ਸੀਗੇ, ਯਾਤਰੀ ਸੀਗੇ, ਉਹਨਾਂ ਨੂੰ ਬਣਾ ਲਿਆ ਬੰਧਕ। ਇੱਥੇ ਤੱਕ ਤਾਂ ਤੁਸੀਂ ਆਬਵੀਅਸਲੀ ਆਪਾਂ ਕਹਾਣੀ ਤੇ ਆ ਗਏ। ਤੁਹਾਨੂੰ ਪਤਾ ਕਿ ਜਦੋਂ hijack ਦੀ ਇਦਾਂ ਦੀ ਕੋਈ ਵੀ ਘਟਨਾ ਹੁੰਦੀ, ਸਭ ਤੋਂ ਜ਼ਰੂਰੀ ਇਹ ਹੁੰਦਾ ਸਰਕਾਰਾਂ ਦੇ ਲਈ, ਉਹਨਾਂ ਦੇ ਲਈ ਆਪਰੇਸ਼ਨ ਕਰਨਾ ਬਹੁਤ ਜ਼ਿਆਦਾ ਹਾਰਡ ਇਸ ਕਰਕੇ ਹੋ ਜਾਂਦਾ ਕਿਉਂਕਿ ਨਿਰਦੋਸ਼ ਲੋਕ, ਮਾਸੂਮ ਲੋਕ ਜਿਹੜੇ ਆ, ਉਹ ਚਾਹੇ ਜਹਾਜ਼ ਹੋਵੇ, ਚਾਹੇ train ਹੋਵੇ, ਚਾਹੇ ਬੱਸ ਹੋਵੇ, ਉਹਦੇ ਵਿੱਚ ਹੁੰਦੇ ਆ, ਉਹਨਾਂ ਨੂੰ ਵੀ ਬਚਾਉਣਾ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੂੰ ਸੇਫ ਵੀ ਕਰਨਾ ਹੁੰਦਾ ਕਿ ਉਹਨਾਂ ਦੇ ਉੱਤੇ ਜਦੋਂ ਹਮਲਾਵਰਾਂ ਨੂੰ ਫੜਿਆ ਜਾਵੇ ਜਾਂ ਉਹਨਾਂ ਤੇ attack ਕੀਤਾ ਜਾਵੇ ਤੇ ਜਿਹੜੇ ਯਾਤਰੀ ਨੇ ਉਹਨਾਂ ਦੇ ਕੋਈ ਵੀ ਨੁਕਸਾਨ ਨਾ ਪਹੁੰਚੇ, ਸਰਕਾਰਾਂ ਦਾ ਕੰਮ ਹੁੰਦਾ। ਸੋ ਇਸ ਕਰਕੇ ਇਸ ਤਰੀਕੇ ਦਾ ਜਿਹੜਾ ਕੋਈ ਵੀ ਆਪਰੇਸ਼ਨ ਹੁੰਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਹੁਣ ਇਹਦੇ ਵਿੱਚ ਜਿਹੜੀਆਂ ਵੱਖ-ਵੱਖ ਰਿਪੋਰਟਾਂ ਸਾਨੂੰ ਹਾਸਲ ਹੋ ਰਹੀਆਂ ਨੇ ਜੀ, ਕੁਝ ਕੁ ਤਾਂ ਲੋਕ, ਅੱਛਾ pakistan ਦੇ ਜਿਹੜੇ ਸਿਕਿਉਰਿਟੀ ਜ਼ਰਾਏ ਨੇ ਉਹ ਇਹ ਕਹਿ ਰਹੇ ਨੇ ਕਿ ਅਸੀਂ ਘੱਟੋ ਘੱਟ pakistan ਦੀ ਜਿਹੜੀ ਆ ਸਿਕਿਉਰਿਟੀ ਫੋਰਸਸ ਨੇ ਉਹਨਾਂ ਨੇ ਜੀ ਸਤਾਈ ਕੁ ਜਿਹੜੇ ਇਹ ਮਿਲੀਟੈਂਟ ਸੀਗੇ, ਜਿਹੜੇ ਹਥਿਆਰਬੰਦ ਹਮਲਾਵਰ ਸੀਗੇ, ਵੀ ਉਹਨਾਂ ਨੂੰ ਮਾਰ ਦਿੱਤਾ ਐਂਡ ਨਾਲ ਦੀ ਨਾਲ ਕੁਝ ਲੋਕਾਂ ਨੂੰ ਛੁਡਵਾਇਆ ਗਿਆ। ਜਦ ਕਿ ਕੁਝ ਲੋਕ ਜਿਹੜੇ ਆ ਜਿਹੜੇ ਉਹਨਾਂ ਦਾ ਇਹ ਕਹਿਣਾ, ਬੀਬੀਸੀ ਦੇ ਉੱਤੇ ਰਿਪੋਰਟ ਸ਼ਾਇਆ ਹੋਈ ਆ ਕਿ ਕੁਝ ਲੋਕਾਂ ਦਾ ਇਹ ਕਹਿਣਾ ਕਿ ਜਿਹੜੇ ਇਹ ਹਮਲਾਵਰ ਸੀਗੇ ਇਹ ਬਲੋਚੀ ਬੋਲੀ ਦੇ ਵਿੱਚ ਗੱਲ ਕਰ ਰਹੇ ਸੀਗੇ, ਤਾਂ ਇਹਨਾਂ ਨੇ ਜਿਹੜਾ ਇਹਨਾਂ ਦਾ ਹਮਲਾਵਰਾਂ ਦਾ ਲੀਡਰ ਸੀਗਾ ਉਹਨੇ ਆਪਣੇ ਨਾਲ ਦਿਆਂ ਨੂੰ ਕਿਹਾ ਕਿ ਜਿਹੜੇ ਸਿਕਿਉਰਿਟੀ ਵਾਲੇ ਲੋਕ ਨੇ ਉਹਨਾਂ ਤੇ ਅੱਖ ਰੱਖੋ, ਨਿਕਲਣੇ ਨਹੀਂ ਚਾਹੀਦੇ। ਫਿਰ ਇਹਨਾਂ ਨੇ ਆਪਣੀ ਬੋਲੀ ਦੇ ਵਿੱਚ ਗੱਲ ਕਰਦੇ ਇੱਕ ਦੂਸਰੇ ਨੂੰ ਕਿਹਾ ਕਿ ਜਿਹੜੇ ਔਰਤਾਂ ਨੇ, ਬੱਚੇ ਨੇ, ਬਜ਼ੁਰਗ ਨੇ, ਇਹਨਾਂ ਨੂੰ ਛੱਡ ਦਿਓ ਤੇ ਨਾਲ ਨਾਲ ਦੀ ਨਾਲ ਜਿਹੜੇ balochistan ਦੇ ਲੋਕ ਨੇ ਇਹਨਾਂ ਨੂੰ ਵੀ ਛੱਡ ਦਿਓ। ਤੇ ਫਿਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਪ ਪੈਦਲ ਚੱਲ ਕੇ ਪਹਾੜੀ ਰਾਸਤੇ ਥਾਣੀ ਤੱਕ ਕਿਤੇ ਵੀ ਲਾਗੇ ਦੇ ਸਟੇਸ਼ਨ ਤੇ ਪਹੁੰਚੇ ਬਹੁਤ ਔਖੇ ਹੋ ਕੇ ਉਹ, ਇਹ ਵੀ ਗੱਲ ਨਾਲ ਦੀ ਨਾਲ ਸਾਹਮਣੇ ਆਈ ਆ। ਤੇ ਬਾਕੀ ਜਿਹੜੀ ਆ pakistan ਅਫੀਸ਼ੀਅਲ ਜਿਹੜੀ ਆ ਉਹ ਕਹਿ ਰਹੇ ਨੇ ਉਹਨਾਂ ਨੇ ਇੱਕ ਤਾਂ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਤਾਈ ਲੋਕਾਂ ਨੂੰ ਜਿਹੜਾ ਮਾਰ ਦਿੱਤਾ ਆ, ਤੇ ਨਾਲ ਦੀ ਨਾਲ ਉਹ ਇਹ ਵੀ ਕਹਿ ਰਹੇ ਨੇ ਕਿ ਅਸੀਂ ਜਿਹੜੇ ਆ ਜੀ ਇੱਕ ਸੌ ਸਤਾਈ ਪੈਸੇਂਜਰਸ ਨੂੰ ਜਿਹੜਾ ਉਹਨਾਂ ਨੂੰ ਸੇਫ ਵੀ ਕੀਤਾ ਆ। ਸੋ ਇਸ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਚਲੋ ਇਹ ਤਾਂ ਹਜੇ ਬਹੁਤ ਸਾਰੇ ਅੰਕੜੇ ਉੱਤੇ ਥੱਲੇ ਹੋਣੇ ਆ, ਜਦੋਂ ਸਾਰਾ ਇਹ ਆਪਰੇਸ਼ਨ ਖਤਮ ਹੋਊਗਾ ਜਾਂ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਨੇ pakistan ਦੀਆਂ ਉਹ ਜਾਣਕਾਰੀ ਦੇਣਗੀਆਂ ਜਾਂ ਫਿਰ ਜੋ ਵੀ ਜਾਣਕਾਰੀ ਇੰਡੀਪੈਂਡੈਂਟਲੀ ਸਾਹਮਣੇ ਆਵੇਗੀ। ਪਰ ਵੈਸੇ ਜਿਹੜੇ b l a ਆ ਉਹਨਾਂ ਦਾ ਇਹ ਕਹਿਣਾ ਇਸ ਸਮੇਂ ਅਲ ਜਜ਼ੀਰਾ ਦੀ ਜਿਹੜੀ ਰਿਪੋਰਟ ਆ ਕਿ ਡੇਢ ਸੌ ਤੋਂ ਜ਼ਿਆਦਾ ਪੈਸੇਂਜਰ ਜਿਹੜੇ ਆ ਉਹ ਹਜੇ ਵੀ ਉਹਨਾਂ ਦੇ ਕਬਜ਼ੇ ਦੇ ਵਿੱਚ ਨੇ, ਡੇਢ ਸੌ ਤੋਂ ਜ਼ਿਆਦਾ। ਅੱਛਾ, ਇੱਕ ਹੋਰ ਰਿਪੋਰਟ ਵੀ ਆ ਕਿ ਕਈ ਯਾਤਰੀਆਂ ਨੇ ਕਿਹਾ ਕਿ ਕਈ ਲੋਕਾਂ ਨੂੰ ਕਈ ਲੋਕਾਂ ਨੂੰ ਜਿਹੜੇ ਇਹ ਹਮਲਾਵਰ ਸੀਗੇ ਇਹ ਉਹਨਾਂ ਨੂੰ train ਦੇ ਵਿੱਚੋਂ ਉਤਾਰ ਕੇ ਤੇ ਆਪਣੇ ਨਾਲ ਕਿਸੇ ਏਰੀਏ ਦੇ ਵਿੱਚ ਲੈ ਗਏ ਆ। That means ਜੇਕਰ train ਵਾਲੇ ਲੋਕਾਂ ਨੂੰ ਛੁਡਵਾ ਵੀ ਲਿਆ ਜਾਂਦਾ ਤਾਂ ਜਿਹੜੇ b l a ਦੇ ਲੋਕ ਆ ਉਹ ਬਹੁਤ ਸਾਰੇ ਲੋਕਾਂ ਨੂੰ ਛੁਡਵਾ ਕੇ ਆਪਣੇ ਨਾਲ ਲੈ ਚੁੱਕੇ ਆ, ਲੈ ਲੈ ਜਾ ਚੁੱਕੇ ਆ। ਹੁਣ B L A Balochistan Liberation Army ਨੇ ਇਹ ਚੇਤਾਵਨੀ ਦਿੱਤੀ ਆ ਕਿ ਜੇਕਰ pakistan ਦੀ ਅਥਾਰਟੀਜ਼ ਨੇ ਸਾਡੇ ਉੱਤੇ attack ਕੀਤਾ ਤੇ ਅਸੀਂ ਇਸ ਯਾਤਰੀਆਂ ਨੂੰ ਮਾਰ ਦੇਵਾਂਗੇ। ਇਸ ਤਰੀਕੇ ਦੀਆਂ ਵੀ ਖਬਰਾਂ ਨੇ ਕਿ pakistan ਦੇ ਜਿਹੜੇ ਸਿਕਿਉਰਿਟੀ ਦੇ ਨਾਲ ਸੰਬੰਧਿਤ ਜ਼ਰਾਏ ਨੇ ਉਹ ਇਸ ਤਰੀਕੇ ਦੀਆਂ ਰਿਪੋਰਟਾਂ ਵੀ ਦੱਸ ਰਹੇ ਨੇ ਕਿ ਉਹਨਾਂ ਨੂੰ ਖਦਸ਼ਾ ਆ ਕਿ train ਦੇ ਵਿੱਚ ਜਿਹੜੇ ਹਮਲਾਵਰ ਨੇ ਉਹਨਾਂ ਦੇ ਵਿੱਚੋਂ ਕੁਝ ਖੁਦਕੁਸ਼ ਬੰਬਾਰ ਵੀ ਹੋ ਸਕਦੇ ਆ, ਮਤਲਬ ਕਿ ਉਹਨਾਂ ਨੇ ਆਪਣੇ ਨਾਲ ਕੁਝ ਜਿਹੜਾ ਧਮਾਕਾ ਖੇਜ ਸਮੱਗਰੀ ਬੰਨੀ ਹੋਈ ਹੋ ਸਕਦੀ ਆ। ਆਬਵੀਅਸਲੀ ਸੁਸਾਈਡ ਬੰਬਰ ਆਪਾਂ ਸਾਰੇ ਜਾਣਦੇ ਆ ਵੀ ਜੇਕਰ ਕੋਈ ਹਮਲਾ ਕੀਤਾ ਜਾਂਦਾ ਤਾਂ ਉਹ ਆਪਣੇ ਆਪ ਨੂੰ ਉਡਾ ਵੀ ਸਕਦੇ ਆ, ਆਪਣੇ ਨਾਲ ਬਾਕੀ ਸਾਰੇ ਲੋਕਾਂ ਨੂੰ, ਯਾਤਰੀਆਂ ਨੂੰ ਵੀ। ਆਬਵੀਅਸਲੀ ਉਹਨਾਂ ਦੇ ਲਈ ਔਖਾ ਹੈ ਆਪਰੇਸ਼ਨ ਕਰਨਾ। ਇਸ ਕਰਕੇ ਵੀ b l a ਜਿਹੜਾ ਆ, ਇਹਨਾਂ ਦੀਆਂ ਮੰਗਾਂ ਇਹ ਨੇ ਕਿ ਜਿੰਨੇ ਵੀ ਸਾਡੇ ਲੋਕ ਤੁਸੀਂ ਫੜੇ ਹੋਏ ਨੇ ਉਹਨਾਂ ਨੂੰ ਰਿਹਾ ਕਰੋ, ਜਿੰਨੇ ਵੀ ਪੋਲੀਟੀਕਲ ਪ੍ਰਿਜ਼ਨਰਸ ਨੇ ਜਾਂ ਜਿਨ੍ਹਾਂ ਨੂੰ ਜਬਰੀ ਗੁੰਮਸ਼ੁਦਾ ਕੀਤਾ ਗਿਆ। ਇਹ ਜਬਰੀ ਗੁੰਮਸ਼ੁਦਾ ਮਤਲਬ ਕਿ ਉੱਥੇ balochistan ਦੇ ਨਾਲ ਸੰਬੰਧਿਤ ਲਗਾਤਾਰ ਖਬਰਾਂ ਆਉਂਦੀਆਂ ਨੇ ਕਿ balochistan ਦੇ ਨੌਜਵਾਨ ਜਿਹੜੇ ਆ ਉਹ ਗਾਇਬ ਹੋ ਜਾਂਦੇ ਨੇ। ਚੁਰਾਸੀਵਿਆਂ ਨੱਬੇਵਿਆਂ ਦੇ ਦੌਰ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਵੀ ਇਹ ਦੇਖਿਆ ਨਾ ਕਿ ਕਿੱਦਾਂ ਜਿਹੜੇ ਆ ਸਰਦਾਰ ਸੀਗੇ, ਸਿੱਖਾਂ ਦੇ ਨੌਜਵਾਨ ਸੀਗੇ, ਉਹ ਕਿੱਦਾਂ ਗਾਇਬ ਹੋ ਜਾਂਦੇ ਸੀ। ਸਟੇਟ ਵੱਲੋਂ ਗਾਇਬ ਕਰ ਦਿੱਤਾ ਜਾਂਦਾ। pakistan ਦੇ ਉੱਤੇ ਹਮੇਸ਼ਾ ਇਹ ਇਲਜ਼ਾਮ ਲੱਗਦਾ ਕਿ ਉਹਨਾਂ ਦੀਆਂ ਜਿਹੜੀਆਂ ਏਜੰਸੀਜ਼ ਨੇ ਉਹ ਉਹਨਾਂ ਨੂੰ ਗਾਇਬ ਕਰ ਦਿੰਦੀਆਂ। ਗਾਇਬ ਕੀ ਕਿ ਉਹਨਾਂ ਤੇ ਹਲਕਾ ਜਿਹਾ ਵੀ ਕਿਸੇ ਤੇ ਸ਼ੱਕ ਪਿਆ ਤਾਂ ਚੱਕ ਕੇ ਅੰਦਰ ਜੇਲ੍ਹ ਦੇ ਵਿੱਚ ਦਾੜਤਾ ਤੇ ਜਾਂ ਫਿਰ ਕਹਾਣੀ ਖਤਮ ਕਰਤੀ। ਸੋ ਇਸ ਕਰਕੇ ਬਹੁਤ ਸਾਰੇ ਲੋਕ ਕਿਹਾ ਜਾਂਦਾ ਕਿ balochistan ਦੇ ਜਿਹੜੇ ਆ ਉਹ ਜਬਰੀ ਜੇਲ੍ਹਾਂ ਦੇ ਵਿੱਚ ਰੱਖੇ ਹੋਏ ਨੇ, ਜਿਨ੍ਹਾਂ ਦੇ ਬਾਬਤ ਉਹਨਾਂ ਦੇ ਘਰਦਿਆਂ ਨੂੰ ਪਤਾ ਹੀ ਨਹੀਂ। ਕੋਈ ਸਬਜ਼ੀ ਲੈਣ ਗਿਆ, ਕੋਈ ਕਿਤੇ ਕ੍ਰਿਕਟ ਖੇਡਣ ਗਿਆ, ਮੁੜ ਕੇ ਹੀ ਨਹੀਂ ਆਇਆ। ਉਹਨਾਂ ਦੇ ਘਰਦਿਆਂ ਨੂੰ ਪਤਾ ਹੀ ਨਹੀਂ ਕਿ ਸਾਡਾ ਬੱਚਾ ਜੀਂਦਾ ਆ ਜਾਂ ਮਰ ਗਿਆ ਜਾਂ ਕਿੱਥੇ ਆ। ਸੋ ਇਦਾਂ ਦੇ ਬਹੁਤ ਸਾਰੇ ਲੋਕ pakistan ਦੀਆਂ ਜੇਲ੍ਹਾਂ ਦੇ ਵਿੱਚ ਹੋ ਸਕਦੇ ਆ। b l a ਦਾ ਇਹ ਕਹਿਣਾ ਕਿ ਉਹਨਾਂ ਸਾਰਿਆਂ ਨੂੰ ਛੱਡਿਆ ਜਾਵੇ, ਨਾਲ ਦੀ ਨਾਲ ਜਿਹੜੇ b l a ਦੇ ਫੜੇ ਹੋਏ ਲੋਕ ਨੇ ਉਹਨਾਂ ਨੂੰ ਛੱਡਿਆ ਜਾਵੇ। ਅਠਤਾਲੀ ਘੰਟਿਆਂ ਦਾ ਅਲਟੀਮੇਟਮ balochistan libeartion army ਨੇ pakistan ਨੂੰ ਦਿੱਤਾ ਆ। ਹੁਣ ਇਹ ਜਿਹੜੀ b l a ਆ ਇਹ pakistan ਦੇ balochistan ਦਾ ਜਿਹੜਾ ਸੂਬਾ ਆ, ਇੱਥੇ ਇਨਸਰਜੈਂਸੀ ਆਲਵੇਸ ਹੀ ਚੱਲਦੀ ਰਹੀ ਆ ਐਂਡ ਇਹ ਕੋਈ ਪਹਿਲੀ ਵਾਰ ਇਦਾਂ ਦੀ ਘਟਨਾ ਉੱਥੇ ਨਹੀਂ ਵਾਪਰੀ। ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਇਹਨਾਂ ਨੇ ਕਲਾਤ ਜਿਹੜਾ ਏਰੀਆ ਸੀਗਾ, ਜਦੋਂ ਉਹਨੂੰ ਆਪਣੇ ਨਾਲ ਰਲਾਇਆ, ਤੇ ਇਹ ਜਿਹੜੇ ਇਹ ਉਸੇ ਤਰੀਕੇ ਦੀ ਕਹਾਣੀ ਆ ਜੀ ਜਿੱਦਾਂ ਆਪਾਂ ਇੰਡੀਆ ਦੇ ਵਿੱਚ ਵੀ ਤੁਹਾਨੂੰ ਪਤਾ ਜਦੋਂ ਦੱਖਣ ਦੇ ਵਿੱਚ ਇੱਕ ਸਟੇਟ ਨਹੀਂ ਸੀ ਮੰਨਦੀ, ਭਾਰਤ ਨੇ ਵੀ ਮਿਲਟਰੀ ਭੇਜ ਕੇ ਉਹਨਾਂ ਨੂੰ ਆਪਣੇ ਨਾਲ ਰਲਾ ਲਿਆ ਸੀ। ਸੋ ਜਦੋਂ balochistan ਦਾ ਜਿਹੜਾ ਇਹ ਸਾਰਾ ਸੀਨ ਆਉਂਦਾ, ਉੱਥੇ ਦੇ ਵੀ ਕੁਝ ਸਰਦਾਰ ਜਿਹੜੇ ਨਹੀਂ ਸੀ ਇਹਨਾਂ ਦੇ ਨਾਲ ਆਉਣਾ ਚਾਹੁੰਦੇ pakistan ਦੇ ਨਾਲ, ਤੇ ਉਹ ਸੰਤਾਲੀਵਿਆਂ ਅਠਤਾਲੀਵਿਆਂ ਤੋਂ ਲੈ ਕੇ ਜਿਹੜੀ ਆ ਉੱਥੇ ਇਹ ਸੰਘਰਸ਼ ਚੱਲ ਰਿਹਾ। ਕਈ ਵਾਰ ਜਿਹੜਾ ਮੱਧਮ ਪੈ ਜਾਂਦਾ, ਕਈ ਵਾਰ ਤੇਜ਼ ਹੋ ਜਾਂਦਾ। ਇਹ ਜਿਹੜੀ B L A ਆ, ਇਹਦੀ ਸਥਾਪਨਾ ਹੋਈ ਸੀਗੀ ਦੋ ਹਜ਼ਾਰ ਦੇ ਵਿੱਚ, ਤੇ ਦੋ ਹਜ਼ਾਰ ਤੋਂ ਬਾਅਦ ਇਹ ਵੀ ਲਗਾਤਾਰ ਬਹੁਤ ਸਾਰੀਆਂ ਘਟਨਾਵਾਂ ਨੂੰ ਇਹਨਾਂ ਨੇ ਅੰਜਾਮ ਦਿੱਤਾ। ਕਦੀ ਕਰਾਚੀ ਦੇ ਵਿੱਚ ਕੋਈ ਘਟਨਾ ਕਰ ਦਿੱਤੀ, ਕਦੀ ਚਾਈਨੀਜ਼ ਜਿਹੜਾ ਅੰਬੈਸੀ ਦੇ ਉੱਤੇ ਕੋਈ attack ਕਰਤਾ, ਕਦੀ ਕਿਸੇ, ਬਹੁਤ ਲਗਾਤਾਰ ਇਹਨਾਂ ਦੇ ਵੱਲੋਂ ਜਿਹੜਾ ਕਾਰਵਾਈਆਂ ਕੀਤੀਆਂ ਜਾਂਦੀਆਂ ਰਹੀਆਂ B L A ਦੇ ਵੱਲੋਂ, balochistan libeartion army ਦੇ ਵੱਲੋਂ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੂਕੇ, ਯੂ ਐਸ ਏ ਤੇ pakistan ਇਹਨੂੰ ਇੱਕ ਦਹਿਸ਼ਤਗਰਦ ਜਥੇਬੰਦੀ ਅਫੀਸ਼ੀਅਲੀ ਐਲਾਨ ਚੁੱਕਾ ਆ। ਸੋ ਇਹ ਜਿਹੜਾ balochistan ਦੇ ਇੱਥੇ ਇਹਨਾਂ ਦੀ ਪ੍ਰੋਬਲਮ ਇਹ ਆ ਜੀ, ਵੈਸੇ ਤਾਂ balochistan ਦੇ ਵਿੱਚ ਬਲੋਚਾਂ ਦੀ ਸਰਕਾਰ ਬਣਦੀ ਆ, ਪਰ ਜਿਹੜੇ ਉੱਥੇ ਦੀ ਆਵਾਮ ਆ, ਅੱਛਾ balochistan ਸੂਬਾ ਵਨ ਆਫ the richest ਸੂਬਾ pakistan ਦਾ ਕਿਹਾ ਜਾਂਦਾ, because ਉਹਦੀ ਜ਼ਮੀਨ ਦੇ ਅੰਦਰ ਜਿਹੜੇ ਮਿਨਰਲ ਦੱਬੇ ਹੋਏ ਨੇ, ਜਿਨ੍ਹਾਂ ਨੂੰ ਕਿ ਹਜੇ ਉਹ ਕੱਢ ਨਹੀਂ ਪਾ ਰਹੇ, ਇਸ ਕਰਕੇ ਬਹੁਤ ਜ਼ਿਆਦਾ ਗਰੀਬ ਨੇ। ਪਰ ਉਹ ਜਿਹੜੇ ਬਲੋਚੀ ਲੋਕ ਆ, ਉਹ ਇਹਨਾਂ ਨੂੰ ਕੱਢਣ ਵੀ ਨਹੀਂ ਦਿੰਦੇ। ਇਹ ਜਿਹੜੀਆਂ ਇਸ ਤਰੀਕੇ ਦੀਆਂ ਇਨਸਰਜੈਂਸੀਜ਼ ਨੇ, ਜਿਹੜੇ ਹਥਿਆਰਬੰਦ ਲੋਕ ਨੇ, ਉਹ ਕਹਿੰਦੇ ਨੇ ਕਿ ਜਿਹੜੇ ਪਾਕਿਸਤਾਨੀ ਆ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਤਾਂ ਪੰਜਾਬੀ ਆ ਜਾਂ ਜਿਹੜੀ pakistan ਦੀ ਸਟੇਟ ਆ, ਵੀ ਇਹ ਸਾਰੇ ਸਾਡੇ ਖਣਿਜ ਪਦਾਰਥ ਕੱਢ ਕੇ ਲੈ ਜਾਊਗੀ ਤੇ ਸਾਨੂੰ ਇਹਨਾਂ ਨੇ ਕੀ ਦੇਣਾ, ਸਾਨੂੰ ਤਾਂ ਇਦਾਂ ਹੀ ਗਰੀਬੀ 'ਚ ਇਹਨਾਂ ਨੇ ਦੱਬੀ ਰੱਖਣਾ। ਜਿਹੜੇ ਸਾਡੇ ਲੀਡਰ ਆ balochistan ਦੇ ਲੋਕਾਂ ਦਾ ਕਹਿਣਾ ਕਿ ਉਹ ਵਿਕੇ ਹੋਏ ਨੇ, ਉਹ pakistan ਦੀ ਸਟੇਟ ਤੋਂ ਡਰਦੇ, ਇਹਨਾਂ ਦੀਆਂ ਕਠਪੁਤਲੀਆਂ ਨੇ। ਜਿਹਨੂੰ balochistan ਕੋਇਟਾ ਕੋਇਟਾ ਜਿਹੜੀ ਰਾਜਧਾਨੀ ਆ balochistan ਦੀ, ਵੀ ਉੱਥੇ ਜਿਹਨੂੰ ਵੀ ਬਿਠਾ ਦਿੱਤਾ ਜਾਂਦਾ pakistan ਦੀ ਸਟੇਟ ਦੇ ਵੱਲੋਂ, ਉਹ ਇਸਲਾਮਾਬਾਦ ਦੇ ਹਿਸਾਬ ਦੇ ਨਾਲ ਚੱਲਦਾ, ਬਲੋਚੀ ਲੋਕਾਂ ਦਾ ਤਾਂ ਕੋਈ ਭਲਾ ਕਰਦਾ ਨਹੀਂ ਉਹ। ਇਸ ਕਰਕੇ ਪਿਛਲੇ ਕਈ ਸਾਲਾਂ ਤੋਂ balochistan ਦੇ ਵਿੱਚ ਜਾਂ ਬਲੋਚੀ ਲੋਕਾਂ ਦੀ ਬਹੁਤ ਜ਼ਿਆਦਾ ਜਿਹੜੀ ਉਹ ਗੁੱਸੇ ਦੇ ਵਿੱਚ ਨੇ pakistan ਦੀ ਸਟੇਟ ਦੇ ਖਿਲਾਫ, ਤੇ ਇਹਦੇ ਲਈ ਇੱਕ ਪੋਲੀਟੀਕਲ ਡਾਇਲੌਗ ਦੀ ਜ਼ਰੂਰਤ ਆ। ਸਿਕਿਉਰਿਟੀ pakistan ਦੇ ਜਿਹੜੇ ਇਹ ਕਰਤੇ ਧਰਤੇ ਨੇ ਇਸ ਸਮੇਂ ਜਿਹੜਾ ਇੱਕ ਤਰੀਕੇ ਦਾ ਮਾਰਸ਼ਲ ਲਾਅ ਆ ਉੱਥੇ, ਵੈਸੇ ਕਹਿਣ ਨੂੰ ਜਮਹੂਰੀਅਤ ਆ, ਤੇ ਉਹਨਾਂ ਦਾ ਤਾਂ ਜਿਹੜੀ pakistan ਦੀ ਸਟੇਟ ਆ, gen asim munir ਨੇ ਮਿਲਟਰੀ ਚੀਫ ਜਾਂ ਉਹਨਾਂ ਦਾ ਜਿੰਨਾ ਵੀ ਨਿਜ਼ਾਮ ਆ, ਉਹਨਾਂ ਦਾ ਸਾਰੇ ਦਾ ਸਾਰਾ ਜ਼ੋਰ ਇਸੇ ਗੱਲ ਤੇ ਲੱਗਾ ਹੋਇਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਮਰਾਨ ਖਾਨ ਨੂੰ ਅੰਦਰ ਰੱਖਣਾ, ਬਾਕੀ ਜੋ ਕੁਝ ਹੁੰਦਾ ਹੋਈ ਜਾਵੇ, ਹੋਰ ਕਿਸੇ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ। media ਦੇ ਉੱਤੇ ਪੂਰਾ ਡੰਡਾ ਚਾੜਿਆ ਆ ਉਹਨਾਂ ਨੇ। ਅੱਛਾ ਤੁਸੀਂ ਦੇਖ ਲਓ ਕਿ indian media ਦੇ ਵਿੱਚ ਬਹੁਤ ਜ਼ਿਆਦਾ ਰਿਪੋਰਟ ਹੋਇਆ, ਤੇ I think ਉਹ ਬੜਾ ਸੁਭਾਵਿਕ ਵੀ ਸੀ ਕਿ pakistan ਵਾਲੇ ਇੰਡੀਆ ਦਾ ਬਹੁਤ ਕੋਈ ਵੀ ਇਦਾਂ ਦੀ ਗੱਲ ਹੋ ਜਾਵੇ ਉਹਨੂੰ ਵਧਾ ਚੜਾ ਕੇ ਦੱਸਦੇ ਆ, ਇੰਡੀਆ ਵਾਲੇ pakistan ਦੀ ਦੱਸਦੇ ਆ। ਵਰਲਡ media ਨੇ ਵੱਡੇ ਲੈਵਲ ਤੇ ਇਹਨੂੰ ਰਿਪੋਰਟ ਕੀਤਾ, ਪਰ pakistan ਦੇ ਜਿੰਨੇ ਤਗੜੇ ਚੈਨਲ ਨੇ ਤੁਸੀਂ ਉਹਨਾਂ ਤੇ ਰਿਪੋਰਟਿੰਗ ਦੇਖ ਲਓ, ਨਾ ਦੇ ਮਾਤਰ ਰਿਪੋਰਟਿੰਗ ਆ। ਤੁਹਾਡੇ ਤੁਸੀਂ ਸੋਚ ਕੇ ਦੇਖੋ, ਕਿਸੇ ਵੀ ਮੁਲਕ ਦੇ ਚਾਰ ਸੌ ਤੋਂ ਜ਼ਿਆਦਾ ਪੈਸੇਂਜਰ ਜਿਹੜੇ ਆ hijack train ਦੇ ਵਿੱਚ ਹੋਣ ਤਾਂ ਕਿਸੇ ਸਰਕਾਰ ਦੇ ਨੁਮਾਇੰਦੇ ਨੂੰ, ਕਿਸੇ media ਵਾਲੇ ਨੂੰ ਨੀਂਦ ਆ ਸਕਦੀ ਹੈ ਰਾਤ ਨੂੰ? ਉੱਥੇ ਤਾਂ ਪੂਰੇ ਦਾ ਪੂਰਾ ਵਰਲਡ media ਪਹੁੰਚਿਆ ਹੋਣਾ ਚਾਹੀਦਾ ਸੀ, ਪਰ ਨਾ ਕਿਸੇ ਨੂੰ ਲਾਗੇ ਜਾਣ ਦਿੱਤਾ ਗਿਆ ਤੇ ਨਾ ਹੀ media ਤੇ pakistan ਦੀ ਤੇ ਕੋਈ ਰਿਪੋਰਟਿੰਗ ਹੋ ਰਹੀ ਹੈ ਇਹਨੂੰ ਲੈ ਕੇ।
ਇਹ ਇਹ ਕਹਿ ਰਹੇ ਨੇ ਕਿ ਅਸੀਂ ਛੁਡਵਾ ਲਏ ਜਾਂ ਇੰਨੇ ਮਾਰਤੇ ਜਾਂ ਜੋ ਵੀ ਆ, ਉਹ ਹਜੇ ਹੌਲੀ ਹੌਲੀ ਸਾਹਮਣੇ ਆਵੇਗਾ। ਪਰ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਆ, ਬਹੁਤ ਸਾਰੇ ਲੋਕ ਜਿਹੜੀ ਉਹਨਾਂ ਦੀ ਜਾਨ ਇਸ ਸਮੇਂ ਕੜਿੱਕੀ ਦੇ ਵਿੱਚ ਆ ਤੇ ਕੁਝ ਵੀ ਉੱਥੇ ਹੋ ਸਕਦਾ। ਸੋ ਦੁਆ ਗੋ ਆਂ ਕਿ ਸਥਿਤੀਆਂ ਜਿਹੜੀਆਂ ਉਹ ਜ਼ਿਆਦਾ ਖਰਾਬੀ ਵੱਲ ਨੂੰ ਨਾ ਵਧਣ। ਇਹਦੇ ਨਾਲ ਦੀ ਨਾਲ ਪੰਜਾਬ ਦੇ ਵਿੱਚੋਂ ਵੀ ਹੁਣ ਇੱਕ ਖਬਰ ਆ ਰਹੀ ਹੈ ਜੀ, ਭਾਈ amritpal singh ਉਹਨਾਂ ਦੀ ਜਿਹੜੀ ਉਹਨਾਂ ਦੇ ਉੱਤੇ ਇਹ ਤਲਵਾਰ ਲਟਕ ਰਹੀ ਸੀਗੀ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਆ। ਜਿਹੜੀ lok sabha ਦੇ ਵਿੱਚ ਜਿਹੜੀ ਉੱਥੇ ਦੀ ਕਮੇਟੀ ਸੀਗੀ, ਉਹਨਾਂ ਨੇ ਇਜਾਜ਼ਤ ਦੇ ਦਿੱਤੀ ਆ ਕਿ ਇਹਨਾਂ ਦੀ ਛੁੱਟੀ ਕਬੂਲ ਕਰ ਲਈ ਜਾਵੇ। ਇਹਨਾਂ ਦੇ ਨਾਲ ਚਾਰ ਪੰਜ ਹੋਰ ਐਮਪੀ ਵੀ ਨੇ, ਇਕੱਲੇ amritpal singh ਹੁਣੀ ਨਹੀਂ ਹੈਗੇ, ਜਿਨ੍ਹਾਂ ਦੇ ਵੱਖ-ਵੱਖ ਵਜ੍ਹਾਵਾਂ ਕਰਕੇ ਦੇ ਉਹ, ਕਿਉਂਕਿ lok sabha ਦਾ ਜਿਹੜਾ ਕਾਨੂੰਨ ਆ ਕਿ ਸੱਠ ਦਿਨਾਂ ਤੋਂ ਜ਼ਿਆਦਾ ਜੇਕਰ ਕੋਈ ਮੈਂਬਰ ਆਫ parliament ਜਿਹੜਾ ਉਹ ਨਹੀਂ ਆਉਂਦਾ lok sabha ਦੇ ਵਿੱਚ ਤੇ ਉਹਨੂੰ ਉਹਦੀ ਮੈਂਬਰਸ਼ਿਪ ਜਿਹੜੀ ਆ ਰੱਦ ਹੋ ਸਕਦੀ ਆ। ਸੋ ਇਸ ਕਰਕੇ ਚੁਰੰਜਾ ਦਿਨ ਕਿਉਂਕਿ amritpal singh ਉਹਨਾਂ ਨੂੰ ਹੋ ਗਏ ਸੀਗੇ ਤੇ ਉਹਨਾਂ ਨੇ ਜਿਹੜੀ ਆ ਪਟੀਸ਼ਨ ਪਾਈ ਸੀ ਜਾਂ ਅਰਜ਼ੀ ਪਾਈ ਸੀ ਕਿ ਮੇਰੀ ਲੀਵ, ਮੇਰੀ ਛੁੱਟੀ ਮਨਜ਼ੂਰ ਕੀਤੀ ਜਾਵੇ ਇਹਨਾਂ ਚੁਰੰਜਾ ਦਿਨਾਂ ਦੇ ਲਈ, ਤੇ ਉਹਨਾਂ ਦੀ ਉਹ ਛੁੱਟੀ ਮਨਜ਼ੂਰ ਹੋ ਗਈ ਆ। ਸਮੇਂ ਦੇ ਲਈ ਜਿਹੜਾ ਉਹਨਾਂ ਤੇ ਮੈਂਬਰਸ਼ਿਪ ਉਹਨਾਂ ਦੀ ਰੱਦ ਹੋਣ ਦੀ ਤਲਵਾਰ ਲਟਕ ਰਹੀ ਸੀਗੀ, ਉਹ ਨਹੀਂ ਇਸ ਸਮੇਂ ਹੈਗੀ। ਤੇ ਗਾਂਹ ਹੁਣ ਉਹਨਾਂ ਨੂੰ lok sabha ਦੇ ਵਿੱਚ ਆਉਣ ਦੀ ਇਜਾਜ਼ਤ ਭਾਰਤੀ ਸਟੇਟ ਦਿੰਦੀ ਆ ਜਾਂ ਨਹੀਂ ਦਿੰਦੀ, ਇਹ ਅੱਡ ਗੱਲ ਹੈ। ਸੋ ਲਗਾਤਾਰ ਬਹੁਤ ਸਾਰੇ ਮਸਲੇ ਆ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।